ਹੈਪੀ ਜੀ, ਕੀ ਕਹਿਣਾ ਚਾਹੁੰਦੇ ਹੋ? ਅ, ਲੋਕ ਕਾਫੀ ਜ਼ਿਆਦਾ ਪੁੱਛ ਰਹੇ ਹੈ ਕਿ ਜੋ ਸਵਾਮੀ ਜੀ ਦਾ ਤਪੋ ਸਥਾਨ ਜਿਹੜਾ ਸੋਲਨ ਤੋਂ ਕੁਝ ਦੂਰੀ ਤੇ ਹੈ, ਤੁਸੀਂ ਵੀ ਉੱਥੇ ਕਾਫੀ ਵਾਰ ਗਏ ਹੋ, ਇਹ ਸਥਾਨ ਕਿੱਥੇ ਹੈ? ਅ, ਲੋਕਾਂ ਨੂੰ ਜ਼ਰੂਰ ਜਿਹੜਾ ਹੈ ਉਹ ਨਕਸ਼ਾ ਦੱਸ ਦਿਓ ਕਿੱਥੇ ਹੈ ਸੋਲਨ ਤੋਂ।
ਪਹਿਲਾਂ ਤਾਂ ਸਵਾਮੀ ਜੀ ਮਹਾਰਾਜ ਦੀ ਜੈ, ਭੋਲੇ ਬਾਬਾ ਕੀ ਜੈ, ਕਿਉਂਕਿ ਜੋ ਸਵਾਮੀ ਜੀ ਸਾਡੇ ਅੱਜ ਵੀ ਇੱਥੇ ਹੀ ਹੈ, ਕੱਲ੍ਹ ਵੀ ਇੱਥੇ ਰਹਿਣਾ ਹੈ, ਸਾਡੇ ਦਿਲਾਂ ਦੇ ਵਿੱਚ ਹੈ, ਅਰੁਣ ਜੀ ਤੁਹਾਡੇ ਦਿਲਾਂ ਦੇ ਵਿੱਚ ਵੀ ਆ ਉਹ। ਕਿਉਂਕਿ ਸਭ ਤੋਂ ਪਹਿਲਾਂ ਜੋ ਉਹਨਾਂ ਨੇ ਤਪੋਸਥਾਨ ਹੈ, ਤਪੋਸਥਾਨ ਤਕਰੀਬਨ ਸੋਲਨ ਤੋਂ ਦੋ ਕਿਲੋਮੀਟਰ ਦੂਰ ਕੈਲਰ ਪਿੰਡ ਹੈ। ਕੈਲਰ ਦੇ ਵਿੱਚ ਉਹਨਾਂ ਦਾ ਮੰਦਿਰ ਹੈ, ਸਵਾਮੀ ਜੀ ਦਾ, ਸ਼ਿਵ ਜੀ ਦਾ ਮੰਦਿਰ ਹੈ, ਬਹੁਤ ਵਧੀਆ ਮੰਦਿਰ ਹੈ। ਉੱਥੇ ਯਾਨੀ ਕਿ ਅੱਠ ਤਰੀਕ ਨੂੰ ਐਤਵਾਰ ਨੂੰ ਵਿਸ਼ਾਲ ਭੰਡਾਰਾ ਹੋਣ ਜਾ ਰਿਹਾ ਹੈ। ਮੈਂ ਸਾਰੇ ਕੁਰਾਲੀ ਵਾਸੀਆਂ ਨੂੰ ਇਹੀ ਅਪੀਲ ਕਰੂੰਗਾ ਕਿ ਉੱਥੇ ਪਹੁੰਚੋ ਔਰ ਭਜਨ ਸੁਣੋ। ਸਵਾਮੀ ਜੀ ਮਹਾਰਾਜ ਨੇ ਜੋ ਉੱਥੇ ਮੰਦਿਰ ਭੋਲੇ ਬਾਬਾ ਦਾ ਬਣਾਇਆ ਵਾ, ਉਹਦੇ ਦਰਸ਼ਨ ਕਰੋ। ਔਰ ਉਸ ਤੋਂ ਬਾਅਦ ਤਕਰੀਬਨ ਉੱਥੇ ਤੋਂ ਛੇ ਕਿਲੋਮੀਟਰ ਅੱਗੇ ਸਬਾਬੂ ਰੋਡ ਬੇਰਟੀ, ਸਬਾਬੂ ਰੋਡ ਤੇ ਅੱਗੇ ਜਾ ਕੇ ਛੇ ਕਿਲੋਮੀਟਰ ਬੇਰਟੀ ਪਿੰਡ ਪੈਂਦਾ ਹੈ। ਉੱਥੇ ਉਹ ਤਪੋਸਥਾਨ ਹੈ ਜਿੱਥੇ ਸਵਾਮੀ ਜੀ ਨੇ ਤਕਰੀਬਨ ਗਿਆਰਾਂ ਬਾਰਾਂ ਸਾਲ ਤਪ ਕੀਤਾ ਹੈ। ਉੱਥੇ ਮੈਂ ਖੁਦ ਗਿਆ, ਤਕਰੀਬਨ ਦੋ ਵਾਰ ਮੈਂ ਉੱਥੇ ਜਾ ਚੁੱਕਿਆ। ਉੱਥੇ ਜਾ ਕੇ ਮਨ ਨੂੰ ਬਹੁਤ ਸ਼ਾਂਤੀ ਮਿਲਦੀ ਹੈ ਔਰ ਉਹ ਹੈ ਪਹਾੜੀ ਦੇ ਉੱਤੇ ਜਾ ਕੇ ਜੰਗਲ ਦੇ ਵਿੱਚ ਨੂੰ ਹੋ ਕੇ ਜਾਣਾ ਪੈਂਦਾ ਹੈ। ਹੁਣ ਤਾਂ ਉੱਥੇ ਮੈਨੂੰ ਪਤਾ ਨਹੀਂ ਵੀ ਕੌਣ ਕਿਹੜੇ ਮਹਾਤਮਾ ਰਹਿ ਰਹੇ ਕਿਹੜੇ ਨਹੀਂ। ਪਿਛਲੇ ਵਾਰੀ ਤਾਂ ਜੋ ਸੀਗੇ, ਮੈਂ ਵੀਡੀਓ ਦੇ ਵਿੱਚ ਵੀ ਦੱਸਿਆ ਤਾਂ ਚੈਤਨਿਆ ਗਿਰ ਮਹਾਰਾਜ, ਕਿਉਂਕਿ ਜੋ ਚੈਤਨਿਆ ਗਿਰ ਨਾਲ ਵੀ ਮੇਰੀ ਮੁਲਾਕਾਤ ਹੋਈ ਹੈ, ਉਹ ਪਿੱਛੇ ਭੰਡਾਰੇ ਨੂੰ ਇੱਥੇ ਆਏ ਵੀ ਸੀਗੇ ਕੁਰਾਲੀ ਦੇ ਵਿੱਚ। ਉਹਨਾਂ ਨੂੰ ਮੈਂ ਫਿਰ ਨੈਣਾ ਦੇਵੀ ਵੀ ਲਿਆਇਆ ਸੀਗਾ ਘੁਮਾ ਕੇ। ਇਹ ਵੀ ਬਹੁਤ ਬੜੀ ਗੱਲ ਕਿ ਕਿਸੇ ਮਹਾਂਪੁਰਸ਼ ਨੂੰ ਕਿਸੇ ਦੇ ਨਾਲ ਜਾ ਕੇ ਆਉਣਾ। ਮੈਂ ਤੁਹਾਨੂੰ ਇਹੀ ਕਹਿਣਾ ਚਾਹੂੰਗਾ ਕਿ ਇੱਥੇ ਤੋਂ ਸੋਲਨ ਜਾਓ, ਸੋਲਨ ਤੋਂ ਕੈਲਰ ਪਿੰਡ ਪਹੁੰਚੋ। ਕੈਲਰ ਤਕਰੀਬਨ ਸੋਲਨ ਤੋਂ ਦੋ ਕਿਲੋਮੀਟਰ ਹੈ, ਖੱਬੇ ਹੱਥ ਮੁੜਦਾ ਹੈ ਜਿੱਥੇ ਚੌਂਕ ਹੈ, ਪੁਲਿਸ ਵਾਲੇ ਖੜ੍ਹਦੇ ਆ, ਉਸ ਤੋਂ ਖੱਬੇ ਹੱਥ ਹੇਠਾਂ ਉਤਰ ਕੇ ਦੋ ਕਿਲੋਮੀਟਰ ਤੇ ਇਹ ਸਵਾਮੀ ਜੀ ਦਾ ਜੋ ਸ਼ਿਵ ਜੀ ਦਾ ਮੰਦਿਰ ਹੈ ਉੱਥੇ ਪਹੁੰਚੋ। ਉਸ ਤੋਂ ਬਾਅਦ ਤੁਹਾਨੂੰ ਮੈਂ ਦੱਸੇ ਦਿੱਤਾ ਹੈ ਕਿ ਛੇ ਕਿਲੋਮੀਟਰ ਅੱਗੇ ਜਾਓਗੇ ਤੁਹਾਨੂੰ ਸਵਾਮੀ ਜੀ ਦਾ ਗੁਫਾ ਮਿਲੇਗੀ। ਗੁਫਾ ਦੇ ਵਿੱਚ ਜਾਓ, ਥੋੜ੍ਹਾ ਜਿਹਾ ਹੈ ਕਠਿਨ ਚੜ੍ਹਨਾ, ਕਠਿਨ ਹੈ, ਚੜ੍ਹਾਈ ਚੜ੍ਹੋ, ਹਰ ਬਹੁਤ ਵਧੀਆ ਗੁਫਾ ਬਣੀ ਹੋਈ ਹੈ। ਇੰਨਾ ਹੀ ਕਹਿੰਦਾ ਹੋਇਆ ਸਵਾਮੀ ਜੀ ਮਹਾਰਾਜ ਕੀ ਜੈ, ਭੋਲੇ ਬਾਬਾ ਕੀ ਜੈ।